ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਉਹਨੂੰ ਸਮਝਾਇਆ ਵੀ ਇੱਕ ਤਾਂ ਆਦ ਹੈ ਸਭ ਦਾ, ਮੁੱਢ ਹੈ, ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ। ਇਹ ਤੋਂ ਤਾਂ ਸਾਰੀ ਦੁਨੀਆ ਤੋਂ ਪੈਦਾ ਹੋਈ, ਇਸੇ ਨੇ ਸਾਰੀ ਸ੍ਰਿਸ਼ਟੀ ਸਾਜੀ, ਤੇ ਜਿਹੜਾ ਇਹਦੇ ਨਾਲ ਜੁੜ ਗਿਆ ਪੰਡਤ ਜੀ, ਉਹਦਾ ਪਾਰ ਉਤਾਰਾ ਹੋ ਗਿਆ। ਜਦੋਂ ਇਹ ਉਪਦੇਸ਼ ਗੁਰੂ ਨਾਨਕ ਸਾਹਿਬ ਨੇ ਦਿੱਤਾ ਨਾ, ਤੇ ਪੰਡਤ ਨੇ ਮੱਥਾ ਟੇਕ ਦਿੱਤਾ, ਕਹਿੰਦਾ ਜੀ ਮੈਂ ਤੇ ਪੜ੍ਹਾਉਂਦਾ ਰਿਹਾ ਕਾਇਦੇ ਵਿਆਕਰਨ, ਪਰ ਜੋ ਤੁਸੀਂ ਪੜ੍ਹਾਇਆ ਇਹ ਮੈਂ ਨਹੀਂ ਸੀ ਕਦੇ ਪੜ੍ਹਿਆ। ਤੇ ਗੁਰੂ ਨਾਨਕ ਸਾਹਿਬ ਘਰ ਆ ਗਏ ਤੇ ਬਾਬਾ ਕਲਿਆਣ ਚੰਦ ਜੀ ਨੇ ਆ ਕੇ ਪੁੱਛਿਆ, ਪੜ੍ਹਿਆ ਏ? ਕਹਿੰਦੇ ਪੜ੍ਹਿਆ ਏ। ਅਗਲੇ ਦਿਨ ਜਦੋਂ ਗੋਪਾਲ ਪੰਡਤ ਕੋਲ ਗਏ, ਪੁੱਛਿਆ, ਉਹਨੇ ਹੱਥ ਜੋੜ ਦਿੱਤੇ, ਕਹਿੰਦਾ ਜੀ ਜਿੰਨੀ ਕੁ ਵਿੱਦਿਆ ਮੈਨੂੰ ਸੀ ਉਹ ਤੇ ਮੈਂ ਸਿਖਾ ਦਿੱਤੀ, ਇਹ ਤਾਂ ਉੱਤੋਂ ਰੱਬੀ ਦਰਗਾਹ ਤੋਂ ਹੀ ਵਿੱਦਿਆ ਲੈ ਕੇ ਆਏ। ਉਹਨੇ ਜਿਹੜੇ ਬੋਲ ਆਖੇ, ਬਿਨਾਂ ਪੜ੍ਹਾਏ ਪੜ੍ਹ ਰਹੇ ਸਭ ਨੂੰ ਪੜ੍ਹਾਵਣ ਹਾਰ, ਇਹ ਤਾਂ ਬਿਨਾਂ ਪੜ੍ਹਾਏ ਹੀ ਸਭ ਕੁਝ ਜਾਣਦੇ ਆ, ਮੈਂ ਇਹਨਾਂ ਨੂੰ ਨਹੀਂ ਪੜ੍ਹਾ ਸਕਦਾ। ਪਿਤਾ ਫਿਰ ਵੀ ਗੱਲ ਨਾ ਸਮਝੇ। ਥੋੜ੍ਹੇ ਜਿਹੇ ਦਿਨ ਲੰਘੇ, ਮਨ ਵਿੱਚ ਪਿਤਾ ਤੇ ਪਿਤਾ ਹੀ ਹੁੰਦਾ ਨਾ, ਫਿਰ ਖਿਆਲ ਆਇਆ ਵੀ ਮੇਰਾ ਪੁੱਤਰ ਕਿਤੇ ਅਨਪੜ੍ਹ ਨਾ ਰਹਿ ਜਾਏ। ਉੱਥੇ ਪਿੰਡ ਦੇ ਵਿੱਚ ਇੱਕ ਮਸਜਿਦ ਸੀ, ਮਦਰਸਾ ਬਣਾਇਆ ਹੋਇਆ ਸੀ ਉਹਨਾਂ ਨੇ, ਉੱਥੇ ਇੱਕ ਮੌਲਵੀ ਪੜ੍ਹਾਉਂਦਾ ਸੀ। ਮੌਲਵੀ ਕੋਲ ਚਲੇ ਗਏ। ਜਦੋਂ ਮੌਲਵੀ ਕੋਲ ਚਲੇ ਗਏ, ਮੌਲਵੀ ਨੂੰ ਜਾ ਕੇ ਆਖਿਆ, ਮੌਲਵੀ ਸਾਹਿਬ ਮੇਰੇ ਪੁੱਤਰ ਨਾਨਕ ਜੀ ਨੂੰ ਕੋਈ ਪੜ੍ਹਾ ਦਿਓ, ਕੋਈ ਅਰਬੀ, ਕੋਈ ਫਾਰਸੀ, ਕੋਈ ਚੰਗੀ ਵਿੱਦਿਆ। ਉਹਨਾਂ ਟਾਈਮਾਂ ਵਿੱਚ ਚੱਲਦੀ ਸੀ ਫਾਰਸੀ ਵਗੈਰਾ, ਰਾਜਸੀ ਭਾਸ਼ਾ ਸੀ, ਕਿਉਂਕਿ ਮੁਸਲਮਾਨਾਂ ਦਾ ਰਾਜ ਸੀ ਤੇ ਇਸ ਕਰਕੇ ਉਹ ਸਾਰੇ ਪਾਸੇ ਉਹੀ ਚਲਾਉਂਦੇ ਸਨ। ਤੇ ਜਦੋਂ ਉਹਨੇ ਇਹ ਗੱਲ ਆਖੀ, ਗੁਰੂ ਨਾਨਕ ਸਾਹਿਬ ਨੂੰ ਉਹਨੇ ਆਪਣੇ ਕੋਲ ਜਦੋਂ ਰੱਖਿਆ, ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਉਹਨੂੰ ਵੀ ਉਪਦੇਸ਼ ਦੇ ਦਿੱਤਾ, ਯਾ ਕਰਜ ਗੁਫਤਮ ਪੇਸ਼ ਤੋਂ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਰ ਮੂਏ ਅਜਰਾਇਲ ਗ੍ਰਿਫਤਾ ਦਿਲ ਹੇਚ ਨਾਦਾਨੀ। ਜਾਣੀ ਉਹਨੇ ਵੀ ਹੱਥ ਜੋੜ ਦਿੱਤੇ ਜੀ। ਉਹਨੇ ਵੀ ਆਖਿਆ ਜੀ ਮੈਂ ਨਹੀਂ ਪੜ੍ਹਾ ਸਕਦਾ, ਇਹ ਤੇ ਪਹਿਲਾਂ ਹੀ ਪੜ੍ਹੇ ਹੋਏ ਆ। ਥੋੜ੍ਹੇ ਦਿਨ ਲੰਘੇ, ਬਾਬਾ ਕਲਿਆਣ ਚੰਦ ਜੀ ਨੇ ਸੋਚਿਆ ਵੀ ਹੁਣ ਕੀ ਕਰਾਂ। ਉਹਨਾਂ ਦੇ ਮਨ ਵਿੱਚ ਸੀ ਵੀ ਖੌਰੇ ਮੇਰੇ ਪੁੱਤ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਜਾਂ ਇਹਦੇ ਬੁੱਧੀ 'ਚ ਨਹੀਂ ਕੋਈ ਅੱਖਰ ਪੈਂਦੇ, ਵੀ ਮੈਂ ਪਟਵਾਰੀ ਹਾਂ, ਚੱਲ ਪਟਵਾਰੀ ਤੋਂ ਅੱਗੇ ਨਹੀਂ ਜੇ ਕੁਛ ਇਹਨੇ ਬਣਨਾ ਤੇ ਕਮ ਸੇ ਕਮ ਮੇਰਾ ਪੁੱਤ ਪਟਵਾਰੀ ਤੇ ਬਣੇ।
ਪਰ ਬੜੀ ਇਸ ਗੱਲ ਦੀ ਉਹਨਾਂ ਨੂੰ ਪਰੇਸ਼ਾਨੀ ਜਿਹੀ ਰਹਿੰਦੀ ਸੀ। ਕੁਝ ਦਿਨ ਲੰਘੇ, ਮਨ ਵਿੱਚ ਖਿਆਲ ਆਇਆ ਕਿ ਚੱਲ ਜੇ ਹੋਰ ਨਹੀਂ ਕੁਛ ਤਾਂ ਫਿਰ ਮੇਰਾ ਪੁੱਤ ਇਉਂ ਕਰੇ, ਮਾੜਾ ਮੋਟਾ ਘਰ ਦਾ ਹੀ ਕੰਮ ਕਰ ਲਵੇ, ਥੋੜ੍ਹੇ ਵੱਡੇ ਹੋ ਗਏ, ਖੇਡਣ ਲੱਗ ਜਾਣ, ਇੱਧਰ ਉੱਧਰ ਬੱਚਿਆਂ ਨਾਲ ਘੁਲ ਮਿਲ ਜਾਣ। ਉਹਦੇ ਮਨ 'ਚ ਖਿਆਲ ਆਇਆ ਵੀ ਘਰ ਦੇ ਪਸ਼ੂ, ਮੱਝਾਂ, ਗਾਈਆਂ, ਬੰਦੇ ਤਾਂ ਜਾਂਦੇ ਹੀ ਆ ਚਰਾਉਣ, ਪਰ ਇਹ ਨਹੀਂ ਕਿ ਉਹਨਾਂ ਨੂੰ ਕੋਈ ਗਾਵਾਂ ਮੱਝਾਂ ਹੀ ਚਰਾਉਣ ਦਾ ਹੀ ਸ਼ੌਂਕ ਸੀ ਵੀ ਇਹੀ ਚਰਨਗੇ। ਇਹ ਉਹਨਾਂ ਦੀ ਮਨ 'ਚ ਸੀ ਵੀ ਬਾਹਰ ਘੁੰਮੇਗਾ, ਵਿਚਰੇਗਾ, ਕੁਝ ਸਿੱਖੇਗਾ। ਕਿਉਂਕਿ ਨੀਤੀ ਦਾ ਵਚਨ ਹੈ ਕਿ ਸ਼ੇਰ ਦਾ ਪੁੱਤਰ ਅਤੇ ਇਨਸਾਨ ਦਾ ਅੱਗੇ ਬੱਚਾ ਇਨਸਾਨ ਹੈ ਜਿਹੜਾ, ਜਿਉਂ-ਜਿਉਂ ਇਹ ਭੋਇ ਸੰਚਰੈ ਤਿਉਂ ਤਿਉਂ ਅਧਿਕ ਅਕੂਤ। ਉਹ 'ਚ ਲਿਖਿਆ ਵੀ ਜਿਉਂ-ਜਿਉਂ ਇਹ ਵਿਚਰਦੇ ਆ ਨਾ, ਤਿਉਂ ਤਿਉਂ ਉਹਨਾਂ ਨੂੰ ਤਾਕਤ ਸਮਝ ਪੈਂਦੀ।